ਸੋ ਕਹੋ ਟਲ ਗੁਰ ਸੇਵੀਐ ਅਹਨੇ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰੇ ਅਰਸਾਂ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੀ ਸੱਚੀ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸਚਾ ਪਾਤਿ ਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸਾਰੀ ਮਹੱਲਾ ਪੰਜਵਾ ਜਾ ਕਉ ਭਏ ਗੋਵਿੰਦ ਸਹਾਈ ਸੁਖ ਸਹਿਜ ਆਨੰਦ ਸਗਲ ਸਿਓ ਵਾਕਉ ਬਿਆਦ ਨ ਕਾਈ ਜਾ ਕਉ ਭਏ ਗੋਵਿੰਦ ਸਹਾਈ ਸੁਖ ਸਹਜ ਆਨੰਦ ਸਗਲ ਸਿਓ ਵਾਕਉ ਬਿਆਦ ਨ ਕਾਈ ਰਹਾਉ ਦੀ ਸਹ ਸਭ ਸੰਗ ਰਹਿ ਹੈ ਅਲੇਪਾ ਨਹ ਵਿਆਪੈ ਓਨ ਮਾਈ ਇਕ ਰੰਗ ਤਤ ਕੇ ਬੀਤੇ ਸਤ ਗੁਰ ਤੇ ਬੁੱਧ ਪਾਈ दया मया कृपा ठाकुर की सेई संत सुभाई तेन कै संग नानक निसतरी है ਜੇਨ ਰਸ ਰਸ ਹਰ ਗੁਨ ਗਾਈ ਦਇਆ ਮਯਾ ਕਿਰਪਾ ठाकुर ਕੀ ਸੇਈ ਸੰਤ ਸੁਭਾਈ ਤਿੰਨ ਕਾ ਸੰਗ ਨਾਨਕ ਨਿਸਤਰੀਐ ਜੇ ਨ ਰਾਸ ਰਾਸ ਹਰ ਗੁਨ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੈਤ ਸਰੀ ਮਹੱਲਾ ਪੰਜਵਾ ਜਾ ਕਉ ਭਏ ਗੋਵਿੰਦ ਸਹਾਈ ਸੂਖ ਸਹਜ ਆਨੰਦ ਸਗਲ ਸਿਓ ਵਾ ਕਉ ਬਿਆਦ ਨ ਕਾਈ ਰਹਾਉ